ਝੰਡਿਆਂ ਨੇ ਰੋਕਣਾ ਹੈ। ਸਮਝਾਂ ਵੱਖ ਹੋ ਸਕਦੀਆਂ ਸਾਡੀਆਂ, ਵਖਰੇਵੇਂ ਹੋਣਗੇ ਸਾਡੇ ਕਿਸੇ ਕਿਸਮ ਦੇ, ਪਰ ਉਹ ਨਹੀਂ ਬਰਦਾਸ਼ਤ ਕਰਾਂਗੇ ਵੀ ਸਾਡੇ ਚੁੱਲ੍ਹੇ ਦੇ ਵਿੱਚ ਆ ਕੇ ਕੋਈ ਪਾਣੀ ਪਾਉਣ ਵਾਸਤੇ ਆ ਜੇ। ਮੋਦੀ ਕਾ ਲਾਣਾ ਤਾਂ ਚੁੱਲ੍ਹੇ 'ਚ ਪਾਣੀ ਪਾਉਣ ਵਾਸਤੇ ਆ ਗਿਆ। ਜਦੋਂ ਚੁੱਲ੍ਹੇ ਦੀ ਅੱਗ ਨੇ ਬੁਝਣਾ, ਉਦੋਂ ਸਾਡੇ ਬੱਚਿਆਂ ਨੇ ਵੀ ਇਸ ਲੜਾਈ ਦੇ ਵਿੱਚ ਕੁੱਦਣਾ। ਉਹ ਲੜਾਈ ਦੀ ਸੇਧ ਕਿਹੜੇ ਪਾਸੇ ਨੂੰ ਧਾਰ ਦੇਣ, ਉਹਨੂੰ ਕੋਈ ਖਾਲਿਸਤਾਨ ਪੱਖੀ ਲੜਾਈ ਬਣਾ ਕੇ ਛੋਟੀ ਅੰਗਲੇ ਭਰਾਵੋ, ਸਾਡਾ ਵਿਰੋਧ ਨਹੀਂ ਕੋਈ ਖਾਲਿਸਤਾਨ ਵਾਸਤੇ ਲੜ ਲੇ ਭਾਵੇਂ, ਪਰ ਉਹ ਵੱਖਰਿਆ ਤੌਰ ਤੇ ਲੜ ਲੇ। ਜੇ ਸਾਡੇ ਕੋਲੇ 2 ਵਿੱਘੇ ਜ਼ਮੀਨਾਂ ਨਹੀਂ ਰਹਿੰਦੀਆਂ, ਜਿਹੜੇ ਛੱਜ ਦੇ ਪਿੱਛੇ ਅਸੀਂ ਕਤਲ ਕਰਦੇ ਤੁਰੇ ਫਿਰੇ ਹੁਣ ਤੀਕਰ, ਸਕੇ ਭਰਾਵਾਂ ਦਾ ਵੱਟ ਤੋਂ ਖੱਬਲ ਵੱਧ ਘੱਟ ਲੈ ਗਿਆ, ਗੰਡਾਸਾ ਮਾਰਨ ਵੇਲੇ ਨਹੀਂ ਸੀ ਦੇਖਦੇ। ਸਾਰੀ ਦੀ ਸਾਰੀ ਆ ਜਿਹੜੀ ਸਾਡੇ ਹੱਥਾਂ ਦੇ ਵਿੱਚੋਂ ਕਿਰਨ ਕਿਨਾਰੇ ਆ ਗਈ। ਹੁਣ ਤਾਂ ਛੋਟੀਆਂ ਗੱਲਾਂ ਰਹਿ ਗਈਆਂ ਵਖਰੇਵੇਂ ਵਾਲੀਆਂ, ਵੱਡੀਆਂ ਸਾਂਝਾਂ ਵਾਲੀਆਂ ਗੱਲਾਂ, ਸਾਂਝਾਂ ਵਾਲੀਆਂ ਦੇ ਖੁੱਲੇ ਕਰਨੇ ਚਾਹੀਦੇ ਆ। ਅਟੈਕ ਵਾਲੀ ਗੱਲ ਤੋਂ ਪਿੱਛੇ ਹਟ ਕੇ ਸਰਕਾਰ ਤੇ ਅਟੈਕ ਕਰਨਾ ਚਾਹੀਦਾ ਹੈ। ਇਸ ਲਈ ਜਿੰਨੇ ਤੁਸੀਂ ਬੈਠੇ ਹੋ, ਆਪਾਂ 14 ਤਰੀਕ ਨੂੰ ਜਿਹੜਾ ਉਹ ਜਥੇਬੰਦੀਆਂ ਦਾ ਦਿੱਤਾ ਹੋਇਆ ਸੱਦਾ ਦਿੱਲੀ ਚੱਲਣ ਵਾਲਾ ਸੰਯੁਕਤ ਮੋਰਚੇ ਦੇ ਵਿੱਚ ਕੱਲ ਨੂੰ ਫੈਸਲਾ ਕਿਹੋ ਜਿਹਾ ਹੋਣਾ ਹੈ, ਜਿਹੋ ਜਿਹਾ ਫੈਸਲਾ ਆ ਜਾਂਦਾ ਹੈ, ਸਾਡੀ ਤਿਆਰੀ ਚਾਹੀਦੀ ਹੈ ਜੱਜਮੀ। ਤੇ ਜਦੋਂ ਸਾਡੀ ਤਿਆਰੀ ਉਸ ਪੱਧਰ ਦੀ ਹੋਈ, ਜੇ ਮੋਰਚੇ ਦਾ ਸੁਨੇਹਾ ਆ ਜਾਂਦਾ ਹੈ, ਫਿਰ ਇਕੱਲੇ ਪੰਜਾਬ ਦੇ ਲੋਕਾਂ ਦੀ ਲੜਾਈ ਨਹੀਂ ਹੋਣੀ, ਇਹ ਪੂਰੇ ਹਿੰਦੁਸਤਾਨ ਦੇ ਲੋਕਾਂ ਦਾ ਘੇਰਾ ਵਧਣਾ ਇੱਕ। ਤੇ ਜਦੋਂ ਘੇਰਾ ਵਧਿਆ ਭਰਾਵੋ, ਜਿਹੜੇ ਪੰਜਾਬ ਦੇ ਵਿੱਚ ਅੱਜ ਇੱਥੇ ਬਾਦਲ ਸਾਹਿਬ ਦੀ ਬਰਸੀ ਤੇ ਅਨਾਉਂਸ ਕਰਨ ਆਉਣਾ ਸੀ, ਬੀਜੇਪੀ ਦਾ ਜਿਹੜਾ ਉਹ ਜ਼ਿਆਦਾ ਕਹਿੰਦਾ ਕਹਾਉਂਦਾ ਆਪਦੇ ਆਪ ਨੂੰ ਮੰਤਰੀ ਹੈ, ਉਹ ਆਇਆ ਨਹੀਂ, ਦੌਰਾ ਰੱਦ ਕੀਤਾ। ਅੱਜ 5-8 ਦਾ ਸਮਝੌਤਾ ਹੋਣਾ ਸੀ ਅਕਾਲੀ ਦਲ ਨਾਲ। ਸਾਡੀ ਧਰਤੀ ਤੇ ਆ ਕੇ ਤੁਸੀਂ ਸਟੇਜਾਂ ਲਾ ਲੋਗੇ, ਪੰਜਾਬ ਦੀ ਧਰਤੀ ਤੇ ਆ ਕੇ ਬੀਜੇਪੀ ਦਾ ਫੁੱਲ ਖਿੜ ਜੂ। ਭੁੱਲ ਜੋ ਹੈ, ਚਾਹੇ ਅਕਾਲੀ ਦਲ ਵਾਲੇ ਵੀ ਉਹਦੇ ਵਿੱਚ ਸ਼ਾਮਲ ਹੋਣ, ਚਾਹੇ ਬੀਜੇਪੀ ਦੀ ਜੁੰਡਲੀ ਹੋਵੇ, ਜੇ ਸਾਡੇ ਕਿਸਾਨਾਂ ਦੇ ਨਾਲ ਇਹ ਪੇਸ਼ ਆਉਂਦੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਤੱਖੀ ਲੜਾਈ ਹੈ ਜਿਹੜੀ, ਉਹ ਉਹਨਾਂ ਦੇ ਨਾਲ ਪਿੰਡਾਂ ਦੇ ਮੱਥਿਆਂ ਦੇ ਉੱਤੇ ਟੱਕਰਾਂਗੇ। ਇਸ ਗੱਲ ਦੀ ਕਰਕੇ ਟੱਕਰਾਂਗੇ। ਨਿਬੜ ਲਓ ਤੁਸੀਂ, ਜੇ ਤੁਸੀਂ ਜਰਵਾਣੇ ਹੋ, ਤੁਹਾਡਾ ਦਿੱਲੀ ਦੇ ਤਖਤ ਤੇ ਕਬਜ਼ਾ ਹੈ। ਜਿਹੜੀਆਂ ਮੋਹਰਾਂ ਸਾਥੋਂ ਲਵਾਉਣ ਵਾਸਤੇ ਆਉਂਦੇ ਹੋ ਡੱਬਿਆਂ ਦੇ ਉੱਤੇ, ਉਹ ਮੋਹਰਾਂ ਲਵਾ ਕੇ ਲੈ ਜਾਓਗੇ ਇੱਥੋਂ? ਕਿਹੜਾ ਆਊਗਾ ਇੱਥੇ ਪੰਜਾਬ ਦੀ ਧਰਤੀ ਤੇ? ਮੋਦੀ ਸਾਹਿਬ ਤਾਂ ਪਹਿਲਾਂ ਆਇਆ ਸੀ, ਸਾਡੀ ਇੱਕ ਜਥੇਬੰਦੀ ਦਾ ਧਰਨਾ ਚੱਲਦਾ ਸੀ ਜਦੋਂ ਸੈਣੀ ਵਾਲੇ ਜਾਣਾ ਸੀ ਫਿਰੋਜ਼ਪੁਰ ਦੇ ਕੋਲੇ, ਉਹਨੇ ਤੇ ਰਾਹ 'ਚ ਗੁੰਦੜਾ ਗੁੱਥ ਕੇ ਮੁੜ ਗਿਆ, ਉਹਦੇ 'ਚ ਬਹੁਤ ਸਾਰੇ ਪੁਲਿਸ ਅਫਸਰ ਟੰਗੇ ਗਏ। ਸੜਕ ਰਸਤੇ ਜੇ ਕਿਸੇ ਮੋਦੀ ਸਾਹਿਬ ਵਰਗੇ ਵੱਡੇ ਮੰਤਰੀ ਨੇ ਆਉਣਾ, ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਹਫ਼ਤੇ ਤੋਂ ਪਹਿਲਾਂ ਉਹ ਸੜਕ ਸੀਲ ਹੋ ਜਾਂਦੀ ਹੈ। ਜਹਾਜ਼ਾਂ ਰਾਹੀਂ ਵੀ ਜਾਣਾ, ਉਹ ਸਟੇਸ਼ਨਾਂ ਦੇ ਉੱਤੇ ਉਹਨਾਂ ਦੀ ਬਕਾਇਦਾ ਫੋਰਸ ਆਉਂਦੀ ਹੈ। ਡਰਾਮਾ ਰਚਣ ਵਾਸਤੇ ਆਇਆ ਸੀ ਮੋਦੀ ਤੇ ਆਪਦੀ ਜਾਨ ਨੂੰ ਖਤਰਾ ਠਹਿਰਾ ਕੇ, ਹਾਲਾਂਕਿ ਸਾਡੇ ਚੋਂ ਐਡਾ ਨਿਰਦਈ ਨਹੀਂ ਹੈਗਾ ਕੋਈ, ਅਸੀਂ ਉਸ ਕਿਸਮ ਦੇ ਲੋਕ ਨਹੀਂ, ਸਾਡੇ ਅੰਦਰ ਦਰਦ ਹੈ। ਅਸੀਂ ਭੁੱਖਿਆਂ ਨੂੰ ਰੋਟੀ ਛਕਾਉਣ ਦੇ ਵਿੱਚ ਆਪਦੇ ਧਰਮ ਦੇ ਵਿੱਚ ਬੱਝੇ ਹੋਏ ਆਂ। ਅਸੀਂ ਹੋਰਾਂ ਤੋਂ ਕੋਈ ਚੀਜ਼ਾਂ ਖੋਹਣ ਵਾਲੇ ਬੰਦੇ ਨਹੀਂ, ਅਸੀਂ ਹਥਿਆਰਾਂ ਨਾਲ ਹਮਲੇ ਕਰਨ ਵਾਲੇ ਨਹੀਂ। ਸਾਡੀਆਂ ਤਾਂ ਗੱਲਾਂ ਹੀ ਡਾਂਗਾਂ ਵਾਂਗੂ ਚੁੱਭਦੀਆਂ ਉਹਨਾਂ ਦੇ। ਇਸ ਲਈ ਭਰਾਵੋ, ਜਿੰਨੇ ਤੁਸੀਂ ਬੈਠੇ ਹੋ, ਇੱਕ ਗੱਲ ਪੱਲੇ ਬੰਨ੍ਹ ਕੇ ਲੈ ਕੇ ਜਾਇਓ। ਕੱਲ੍ਹ ਦਾ ਦਿਨ ਹੈ, ਕੱਲ੍ਹ ਨੂੰ ਆਥਣ ਨੂੰ ਆਪਣੇ ਕੋਲੇ ਸੁਨੇਹਾ ਆ ਜਾਣੇ। ਕੱਲ੍ਹ ਨੂੰ ਸ਼ਾਮ ਤੱਕ ਆਪਾਂ ਬੱਸਾਂ ਕਰਾਉਣੀਆਂ, ਟਰਾਲੀਆਂ ਆਪਦੀਆਂ ਰਾਸ਼ਨ ਇਕੱਠਾ ਕਰਕੇ ਨਾਲ ਲੈ ਕੇ ਜਾਣੀ ਹੈ। ਕਿੱਧਰ ਨੂੰ ਜਾਣਾ, ਕਿੱਥੇ ਜਾਣਾ, ਕਹੇ ਦਾ ਕੁਛ ਕਰਨਾ, ਇਹ ਤਾਂ ਸੰਯੁਕਤ ਮੋਰਚੇ ਦੀ ਲੀਡਰਸ਼ਿਪ ਦੱਸੂਗੀ। ਪਰ ਸਾਡੀ ਜਿਹੜੀ ਪਿੰਡਾਂ ਤੱਕ ਦੀ ਲੀਡਰਸ਼ਿਪ ਹੈ ਇਹਨਾਂ ਜਥੇਬੰਦੀਆਂ ਦੀ, ਉਹਨਾਂ ਨੂੰ ਸੁਨੇਹਾ ਦਿੰਦੇ ਆ, ਮੂਹਰੇ ਹੋ ਜਾਓ ਭਰਾਵੋ, ਲੱਕਾਂ ਤੇ ਕਮਰ ਕਸੇ ਬੰਨ੍ਹ ਕੇ, ਹੋਰਾਂ ਨੂੰ ਨਹੀਂ ਮੂਹਰੇ ਲੱਗਣ ਦੇਣਾ। ਕੇਰਾਂ ਆਪਾਂ ਮੂਹਰੇ ਦੇਖਾਂਗੇ, ਫੇਰ ਦੇਖ ਲਾਂਗੇ ਮਗਰਲਾ ਹਿੱਸਾ ਕੀ ਕਰਦਾ ਹੈ। ਇਹਨਾਂ ਸ਼ਬਦਾਂ ਨਾਲ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।